ਪਿਆਰੇ ਬੱਚਿਓ, ਅੱਜ ਅਸੀਂ ਆਪਣੀ ਜਮਾਤ ਸੱਤਵੀਂ ਦਾ ਪਾਠ 11 ਪੱਖੀ ਘੁੰਗਰੂਆਂ ਵਾਲੀ ਪੜ੍ਹਨ ਜਾ ਰਹੇ ਹਾਂ। ਬੱਚਿਓ, ਇਸ ਪਾਠ ਦੇ ਰਾਹੀਂ ਬਜ਼ੁਰਗਾਂ ਦੇ ਸੰਵੇਦਨਸ਼ੀਲ ਸੁਭਾਅ ਅਤੇ ਭਾਵਨਾਵਾਂ ਬਾਰੇ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਆਪਣੀ ਕਿਸ ਤਰ੍ਹਾਂ ਜਿਹੜੀਆਂ ਹਨ ਪੁਰਾਣੀਆਂ ਨਿਸ਼ਾਨੀਆਂ ਅਤੇ ਪੁਰਾਣੀਆਂ ਚੀਜ਼ਾਂ ਨਾਲ ਇੰਨਾ ਜ਼ਿਆਦਾ ਪਿਆਰ ਹੁੰਦਾ ਹੈ ਕਿ ਉਹ ਉਹਨਾਂ ਦਾ ਆਪਣੇ ਤੋਂ ਇੱਕ ਪਲ ਵੀ ਦੂਰ ਜਾਣਾ ਬਰਦਾਸ਼ਤ ਨਹੀਂ ਕਰ ਪਾਉਂਦੇ। ਇਸ ਤਰ੍ਹਾਂ ਬਜ਼ੁਰਗ ਜਿਹੜੇ ਹਨ, ਉਹ ਉਹਨਾਂ ਦੀ ਭਾਵਨਾਵਾਂ ਦੀ ਕਦਰ ਕਰਨਾ ਜਿਹੜੀ ਹੈ ਆਉਣ ਵਾਲੇ ਜਿਹੜੇ ਬੱਚੇ ਹਨ ਅਤੇ ਹੋਰ ਨਾਗਰਿਕ ਹਨ, ਉਹਨਾਂ ਦੀ ਜ਼ਿੰਮੇਵਾਰੀ ਹੈ। ਇਸ ਵਿੱਚ ਦਾਦੀ ਅਤੇ ਲੇਖਕ ਜਿਹੜਾ ਹੈ ਉਹ ਉਹਨਾਂ ਦੇ ਪਾਤਰ ਦੱਸੇ ਗਏ ਹਨ ਅਤੇ ਦਾਦੀ ਦੀ ਆਪਣੀ ਪੱਖੀ ਲਈ ਗੂੜ੍ਹਾ ਪਿਆਰ ਦਰਸਾਇਆ ਗਿਆ ਹੈ। ਆਓ ਇਸ ਪਾਠ ਨੂੰ ਪੜ੍ਹਦੇ ਹਾਂ ਅਤੇ ਇਸ ਪਾਠ ਵਿੱਚ ਆਉਣ ਵਾਲੀ ਕਹਾਣੀ ਬਾਰੇ ਜਾਣਦੇ ਹਾਂ। ਦਾਦੀ ਤੇ ਪੱਖੀ ਜਿਵੇਂ ਦੋਵੇਂ ਗੂੜ੍ਹੀਆਂ ਸਹੇਲੀਆਂ ਹੋਣ, ਇਵੇਂ ਹੀ ਜਾਪਦਾ। ਦਾਦੀ ਦੀ ਪੱਖੀ ਬੜੀ ਪੁਰਾਣੀ ਸੀ, ਹੱਥ ਲੱਗ ਲੱਗ ਕਸਮੈਲੀ ਹੋ ਚੁੱਕੀ ਸੀ। ਪੱਖੀ ਦੀਆਂ ਝਾਲਰਾਂ ਵੀ ਮੈਲੀਆਂ ਹੋ ਚੁੱਕੀਆਂ ਸਨ ਤੇ ਡੰਡੀ ਵੀ। ਪੱਖੀ ਵਿਚਕਾਰ ਕੋਮਲ ਧਾਗਿਆਂ ਨਾਲ ਫੁੱਲਾਂ ਦੀ ਸੁੰਦਰ ਕਢਾਈ ਕੀਤੀ ਹੋਈ ਸੀ। ਫੁੱਲ ਵੀ ਧੁੰਦਲੇ ਪੈ ਗਏ ਸਨ। ਦਾਦੀ ਆਖਦੀ, ਇਹ ਪੱਖੀ ਮੇਰੀ ਮਾਂ ਨੇ ਬਣਾਈ ਸੀ। ਮੇਰੇ ਸਾਹਮਣੇ ਬਹਿ ਕੇ ਮਾਂ ਆਂਹਦੀ ਹੁੰਦੀ ਸੀ, ਅਖੇ ਮੇਰੀ ਧੀ ਦਾਜ 'ਚ ਲੈ ਜਾਊ, ਮੇਰੀ ਮਾਂ ਦੀ ਨਿਸ਼ਾਨੀ ਏ ਇਹ ਪੱਖੀ। ਇਹ ਸੁਣਦੇ ਮੈਂ ਸੋਚਣ ਲੱਗਦਾ ਕਿ ਇੰਨੀ ਪੁਰਾਣੀ ਹੈ ਇਹ ਪੱਖੀ, ਕਮਾਲ ਹੈ, ਦਾਦੀ ਨੇ ਇਸ ਨੂੰ ਕਿੰਨੇ ਚਿਰਾਂ ਦਾ ਸੰਭਾਲਿਆ ਹੋਇਆ ਹੈ। ਤਾਂ ਬੱਚਿਓ, ਇਸ ਪਾਠ ਵਿੱਚ ਜਿਹੜਾ ਸ਼ੁਰੂ ਦਾ ਜਿਹੜਾ ਪੈਰਾ ਹੈ, ਉਸ ਵਿੱਚ ਇਹ ਦੱਸਿਆ ਗਿਆ ਹੈ ਕਿ ਦਾਦੀ ਤੇ ਪੱਖੀ ਦੋਨੋਂ ਗੂੜ੍ਹੀਆਂ ਸਹੇਲੀਆਂ ਹਨ। ਦਾਦੀ ਦੀ ਪੱਖੀ ਬਹੁਤ ਜ਼ਿਆਦਾ ਪੁਰਾਣੀ ਸੀ, ਤਾਂ ਇਸ ਤੋਂ ਇਲਾਵਾ ਉਹ ਜਿਹੜੀ ਹੱਥ ਲੱਗ ਲੱਗ ਕੇ ਕਸਮੈਲੀ ਹੋ ਚੁੱਕੀ ਸੀ। ਕਸਮੈਲੀ ਦਾ ਬੱਚਿਓ ਮਤਲਬ ਹੁੰਦਾ ਹੈ ਮੈਲੀ ਹੋ ਜਾਣਾ। ਉਸ ਦੀਆਂ ਝਾਲਰਾਂ ਵੀ ਜਿਹੜੀਆਂ ਮੈਲੀਆਂ ਹੋ ਚੁੱਕੀਆਂ ਸਨ, ਡੰਡੀ ਵੀ ਮੈਲੀ ਹੋ ਚੁੱਕੀ ਸੀ ਅਤੇ ਪੱਖੀ ਦੇ ਵਿਚਕਾਰ ਫੁੱਲਾਂ ਦੀ ਸੁੰਦਰ ਕਢਾਈ ਕੀਤੀ ਹੋਈ ਸੀ, ਪਰ ਫੁੱਲ ਧੁੰਦਲੇ ਪੈ ਗਏ ਸਨ ਕਿਉਂਕਿ ਗੰਦੀ ਹੋ ਚੁੱਕੀ ਸੀ। ਤਾਂ ਦਾਦੀ ਕਹਿੰਦੀ ਕਿ ਇਹ ਪੱਖੀ ਮੇਰੀ ਮਾਂ ਨੇ ਬਣਾਈ ਹੈ, ਮੇਰੀ ਮਾਂ ਦੀ ਨਿਸ਼ਾਨੀ ਹੈ। ਤਾਂ ਇਹ ਸੁਣਦੇ ਹੀ ਲੇਖਕ ਸੋਚਣ ਲੱਗ ਪੈਂਦਾ ਕਿ ਕਮਾਲ ਹੈ ਕਿ ਦਾਦੀ ਨੇ ਇੰਨਾ ਚਿਰ ਦੀ ਇਸ ਪੱਖੀ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਗੱਲਾਂ ਕਰਦੀ ਦਾਦੀ ਪੱਖੀ ਦੇ ਧੁੰਦਲੇ ਪੈ ਗਏ ਫੁੱਲਾਂ ਵਿੱਚ ਆਪਣੀ ਮਾਂ ਦਾ ਚਿਹਰਾ ਤੱਕਣ ਦਾ ਯਤਨ ਕਰਦੀ। ਗਰਮੀ ਦੀ ਸਿਖਰ ਦੁਪਹਿਰੇ ਦਾਦੀ ਪੱਖੀ ਝੱਲਦੀ ਝੱਲਦੀ ਸੌਂ ਜਾਂਦੀ ਤਾਂ ਪੱਖੀ ਉਹਦੀ ਹਿੱਕ ਉੱਤੇ ਪਈ ਰਹਿੰਦੀ। ਤਾਂ ਬੱਚਿਓ, ਕੀ ਹੁੰਦਾ ਕਿ ਕਈ ਵਾਰ ਜਿਹੜੀ ਪੱਖੀ ਗਰਮੀਆਂ ਵਿੱਚ ਝੱਲਦੀ ਝੱਲਦੀ ਦਾਦੀ ਸੌਂ ਜਾਂਦੀ ਤੇ ਉਸਦੇ ਹਿੱਕ 'ਤੇ ਹੀ ਪੱਖੀ ਜਿਹੜੀ ਪਈ ਰਹਿੰਦੀ ਸੀ। ਪਰ ਜਿਉਂ ਹੀ ਗਰਮੀਆਂ ਲੰਘਦੀਆਂ, ਦਾਦੀ ਇਸ ਪੱਖੀ ਨੂੰ ਆਪਣੀ ਸੰਦੂਕ ਵਿੱਚ, ਬੱਚਿਓ ਸੰਦੂਕ ਦਾ ਮਤਲਬ ਹੁੰਦਾ ਹੈ ਬਾਕਸ, ਇੱਕ ਡਿੱਬਾ, ਜਿਸ ਵਿੱਚ ਉਸਨੂੰ ਸੰਭਾਲ ਕੇ ਰੱਖ ਲੈਂਦੀ ਸੀ। ਕਦੇ-ਕਦੇ ਮੈਂ ਦਾਦੀ ਦੇ ਹੱਥੋਂ ਪੱਖੀ ਫੜਦਾ ਤੇ ਉਹਨੂੰ ਜ਼ੋਰ-ਜ਼ੋਰ ਦੀ ਝੱਲਣ ਲੱਗਦਾ। ਹਵਾ ਦੇ ਬੁੱਲੇ ਲੈਂਦੀ ਦਾਦੀ ਖੁਸ਼ ਹੋ ਕੇ ਅਸੀਸਾਂ ਦੇਣ ਲੱਗਦੀ। ਕਈ ਵਾਰ ਕੀ ਹੁੰਦਾ, ਲੇਖਕ ਜਦੋਂ ਦਾਦੀ ਨੂੰ ਪੱਖੀ ਝੱਲਦਾ ਤਾਂ ਦਾਦੀ ਖੁਸ਼ ਹੋ ਕੇ ਉਸਨੂੰ ਅਸੀਸਾਂ ਦਿੰਦੀ, ਆਸ਼ੀਰਵਾਦ ਦਿੰਦੀ, ਦੁਆਵਾਂ ਦਿੰਦੀ। ਪਰ ਕਈ ਵਾਰ ਜਦੋਂ ਉਹ ਚਾਂਬਲ ਚਾਂਬਲ ਕੇ ਬੜੀ ਹੀ ਤੇਜ਼ ਘੁਮਾਉਣ ਲੱਗਦਾ ਤਾਂ ਪੱਖੀ ਕਈ ਵਾਰ ਉਸਦੇ ਹੱਥੋਂ ਛੁੱਟ ਜਾਂਦੀ। ਤਾਂ ਦਾਦੀ ਨੂੰ ਗੁੱਸਾ ਆ ਜਾਂਦਾ ਤਾਂ ਫਿਰ ਬੋਲਦੀ, "ਭੰਨੀ ਥੋੜ੍ਹੀ ਐ, ਲਿਆ ਫੜਾ ਮੈਨੂੰ, ਮੈਂ ਝੱਲਾਂ ਆਪੇ।" ਆਥਣ ਨੂੰ ਤਾਇਆ ਆਪਣੇ ਮੰਜੇ 'ਤੇ ਬੈਠ ਕੇ ਰੇਡੀਓ ਲਗਾ ਲੈਂਦਾ। ਬੱਚਿਓ, ਆਥਣ ਦਾ ਮਤਲਬ ਹੁੰਦਾ ਹੈ ਸ਼ਾਮ। ਤਾਂ ਸ਼ਾਮ ਨੂੰ ਤਾਇਆ ਜਿਹੜਾ ਹੈ ਉਹ ਰੇਡੀਓ ਲਗਾ ਲੈਂਦਾ, ਪਰ ਦਾਦੀ ਜਿਹੜੀ ਸੀ ਚੌਂਕੇ ਵਿੱਚ ਰੋਟੀ ਟੁੱਕਰ ਦਾ ਆਹਰ ਕਰਨ ਲੱਗਦੀ। ਬੱਚਿਓ, ਆਹਰ ਦਾ ਮਤਲਬ ਹੁੰਦਾ ਹੈ ਕੰਮ। ਜਦ ਗੀਤ ਵੱਜਦਾ, "ਵੇ ਲੈ ਦੇ ਮੈਨੂੰ ਮਖਮਲ ਦੀ ਪੱਖੀ ਘੁੰਗਰੂਆਂ ਵਾਲੀ", ਤਾਂ ਦਾਦੀ ਤਾਏ ਨੂੰ ਕਹਿੰਦੀ, "ਵੇ ਰਾਮਿਆ, ਆਵਾਜ਼ ਕਰ ਉੱਚੀ ਜ਼ਰਾ ਗੀਤ ਦੀ।" ਤਾਂ ਬੱਚਿਓ, ਇਸ ਤੋਂ ਸਪਸ਼ਟ ਹੁੰਦਾ ਹੈ ਕਿ ਦਾਦੀ ਨੂੰ ਗੀਤ ਸੁਣਨ ਦਾ, ਸੰਗੀਤ ਸੁਣਨ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਤਾਇਆ ਰੇਡੀਓ ਦਾ ਕੰਨ ਹੋਰ ਮਰੋੜ ਦਿੰਦਾ, ਤਾਇਆ ਉਸਦੀ ਆਵਾਜ਼ ਹੋਰ ਜ਼ਿਆਦਾ ਉੱਚੀ ਕਰ ਦਿੰਦਾ। ਦਾਦੀ ਨੂੰ ਪੱਖੀ ਵਾਲਾ ਗੀਤ ਬੜਾ ਪਿਆਰਾ ਪਿਆਰਾ ਲੱਗਣ ਲੱਗਦਾ। ਇੱਕ ਵਾਰ ਰਾਤ ਨੂੰ ਬਹੁਤ ਹੀ ਇੱਕ ਜਿਹੜੀ ਸੀ ਘਟਨਾ ਵਾਪਰੀ ਸੀ। ਮੀਂਹ ਤੇ ਝੱਖੜ ਝੁੱਲਿਆ ਇੱਕ ਰਾਤ ਅਤੇ ਵਿਹੜੇ ਵਿੱਚ ਸੁੱਤੇ ਟੱਬਰ ਦੇ ਜੀਅ ਜਿਹੜੇ ਸਨ, ਉਹ ਕਾਹਲੀ ਕਾਹਲੀ ਉੱਠ ਕੇ ਅੰਦਰ ਵੜ ਗਏ। ਕਾਹਲੀ ਕਾਹਲੀ ਦਾ ਬੱਚਿਓ ਮਤਲਬ ਹੁੰਦਾ ਤੇਜ਼ ਤੇਜ਼, ਜਲਦੀ ਨਾਲ। ਦਾਦੀ ਦੀ ਪੱਖੀ ਕਿਧਰੇ ਬਾਹਰ ਹੀ ਪਈ ਰਹਿ ਗਈ। ਮੀਂਹ ਵਿੱਚ ਭਿੱਜਦੀ ਤੇ ਹਨੇਰੀ ਵਿੱਚ ਉੱਡਦੀ ਪੱਖੀ ਦਾ ਬੁਰਾ ਹਾਲ ਹੋ ਗਿਆ। ਦਿਨ ਚੜ੍ਹੇ ਨੂੰ ਜਦ ਮੈਂ ਭਿੱਜੀ ਹੋਈ ਪੱਖੀ ਵਿਹੜੇ ਵਿੱਚੋਂ ਚੁੱਕੀ ਤਾਂ ਦਾਦੀ ਨੂੰ ਲਿਜਾ ਕੇ ਵਿਖਾਈ, ਤਾਂ ਉਹ ਬੜੀ ਹੀ ਦੁਖੀ ਹੋ ਕੇ ਪੱਖੀ ਵੱਲ ਵੇਖਣ ਲੱਗੀ ਤੇ ਬੋਲਣ ਲੱਗ ਪਈ, "ਹਾਏ ਵੇ ਮੇਰੀ ਮਾਂ ਦੀ ਪੱਖੀ ਵੇ, ਮੈਂ ਮਰ ਜਾਂ, ਇਹ ਬਾਹਰ ਕਿਵੇਂ ਰਹਿ ਗਈ?" ਤਾਂ ਇਸ ਤਰ੍ਹਾਂ ਲੇਖਕ ਦੱਸਦਾ ਹੈ ਕਿ ਇੱਕ ਰਾਤ ਜਦੋਂ, ਮੀਂਹ ਵਾਲੀ ਰਾਤ ਜਦੋਂ ਪੱਖੀ ਬਾਹਰ ਰਹਿ ਗਈ, ਤਾਂ ਜਦੋਂ ਉਹ ਅਗਲੇ ਸਵੇਰ ਪੱਖੀ ਨੂੰ ਲੈ ਜਾ ਕੇ ਆਪਣੀ ਦਾਦੀ ਨੂੰ ਫੜਾਉਂਦਾ ਹੈ, ਤਾਂ ਦਾਦੀ ਉਸ ਪੱਖੀ ਵੱਲ ਵੇਖ ਕੇ ਦੁਖੀ ਹੋ ਜਾਂਦੀ ਹੈ। ਦਾਦੀ ਨੇ ਛੇਤੀ ਦੇਣੇ ਮੇਰੇ ਹੱਥੋਂ ਪੱਖੀ ਫੜੀ ਤੇ ਉਹਦੇ ਨਾਲ ਮਿੱਟੀ ਗਾਰਾ ਸਾਫ਼ ਕਰਕੇ ਝੂਰਨ ਲੱਗ ਪਈ। "ਹਾਏ ਹਾਏ, ਇਹ ਮੇਰੀ ਮਾਂ ਦੀ ਨਿਸ਼ਾਨੀ ਸੀ। ਚੰਗਾ ਹੋਇਆ ਬਾਹਰੇ ਹੀ ਨਾ ਉੱਡ ਗਈ ਹਨੇਰੀ ਵਿੱਚ ਕਿਧਰੇ ਮੇਰੀ ਪੱਖੀ।" ਤਾਂ ਉਹ ਕਹਿੰਦੀ ਹੈ ਕਿ ਚੰਗਾ ਹੋਇਆ ਕਿਤੇ ਉੱਡ ਹੀ ਨਹੀਂ ਗਈ, ਪਰ ਇਹ ਮੇਰੀ ਮਾਂ ਦੀ ਨਿਸ਼ਾਨੀ ਸੀ ਜੋ ਗੰਦੀ ਹੋ ਗਈ ਹੈ। ਫਿਰ ਦਾਦੀ ਨੇ ਉਸ ਨੂੰ ਧੋਤਾ ਤੇ ਕਿੱਲੀ ਉੱਤੇ ਸੁੱਕਣੇ ਪਾ ਦਿੱਤਾ। ਦਾਦੀ ਤੇ ਪੱਖੀ ਦਾ ਪਿਆਰ ਦੇਖ ਕੇ ਮੈਂ ਹੈਰਾਨ ਤੇ ਖੁਸ਼ ਹੁੰਦਾ। ਦਾਦੀ ਦੀ ਪੱਖੀ ਨੂੰ ਮੈਨੂੰ ਵੀ ਪਿਆਰੀ ਤੇ ਆਪਣੀ ਆਪਣੀ ਲੱਗਣ ਲੱਗ ਪੈਂਦੀ। ਤਾਂ ਇਸ ਤਰ੍ਹਾਂ ਦਾਦੀ ਤੇ ਪੱਖੀ ਦਾ ਪਿਆਰ ਅੰਤਾਂ ਦਾ ਪਿਆਰ ਸੀ ਅਤੇ ਦਾਦੀ ਆਪਣੀ ਪੱਖੀ ਨਾਲ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਕਿਉਂਕਿ ਉਸਦੀ ਮਾਂ ਦੀ ਨਿਸ਼ਾਨੀ ਸੀ, ਅਤੇ ਲੇਖਕ ਨੂੰ ਵੀ ਅੰਤ ਵਿੱਚ ਉਸ ਪੱਖੀ ਨਾਲ ਇੰਨਾ ਜ਼ਿਆਦਾ ਪਿਆਰ ਪੈ ਜਾਂਦਾ ਹੈ, ਜਿਸ ਤਰ੍ਹਾਂ ਉਸਦੀ ਦਾਦੀ ਦਾ ਆਪਣੀ ਪੱਖੀ ਨਾਲ ਪਿਆਰ ਸੀ। ਤਾਂ ਇਸ ਤਰ੍ਹਾਂ ਇਸ ਪਾਠ ਦੇ ਰਾਹੀਂ ਸਾਨੂੰ ਇਹ ਸਿੱਖਿਆ ਦਿੱਤੀ ਗਈ ਹੈ ਕਿ ਬਜ਼ੁਰਗਾਂ ਨੂੰ ਆਪਣੀ ਪੁਰਾਣੀਆਂ ਵਸਤਾਂ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ। ਇਸ ਲਈ ਸਾਨੂੰ ਵੀ ਉਹਨਾਂ ਦੀ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਹਨ ਉਹਨਾਂ ਦੀ ਭਾਵਨਾ ਜਿਹੜੀ ਹੈ ਉਹਨਾਂ ਦੀ ਆਪਣੀਆਂ ਚੀਜ਼ਾਂ ਨਾਲ ਬਹੁਤ ਜ਼ਿਆਦਾ ਮਾਤਰਾ ਵਿੱਚ ਜੁੜੀਆਂ ਹੁੰਦੀਆਂ ਹਨ। ਇਸ ਕਰਕੇ ਸਾਨੂੰ ਵੀ ਉਹਨਾਂ ਦੀ ਚੀਜ਼ਾਂ ਦੀ ਸਾਂਭ ਸੰਭਾਲ ਵਿੱਚ ਮਦਦ ਕਰਨੀ ਚਾਹੀਦੀ ਹੈ। ਧੰਨਵਾਦ।